chandigarh 'ਚ ਇੱਕ ਸ਼ਰਾਬ ਦਾ ਠੇਕਾ ਕਰੋੜਾਂ 'ਚ ਲੱਗੀ ਬੋਲੀ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦਰਅਸਲ chandigarh ਦੇ ਸੈਕਟਰ ਵੀਹ ਦੇ ਸ਼ਰਾਬ ਦੇ ਠੇਕੇ ਦੀ ਬੋਲੀ ਜਦੋਂ ਲੱਗੀ ਤਾਂ ਪ੍ਰਸ਼ਾਸਨ ਅਤੇ ਹੋਰ ਠੇਕੇਦਾਰਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਇਸ ਠੇਕੇ ਦੀ ਰਿਜ਼ਰਵ ਕੀਮਤ ਚਾਰ ਕਰੋੜ ਬਾਈ ਲੱਖ ਰੁਪਏ ਸੀ, ਪਰ ਇਸ ਸ਼ਰਾਬ ਦੇ ਠੇਕੇ ਲਈ ਸਭ ਤੋਂ ਵੱਧ ਬੋਲੀ ਪਚਵੰਜਾ ਕਰੋੜ ਪਚਵੰਜਾ ਲੱਖ ਰੁਪਏ ਦੇ ਵਿੱਚ ਲੱਗੀ ਹੈ, ਜਦੋਂ ਕਿ ਬਾਕੀ ਦੋ ਠੇਕੇਦਾਰਾਂ ਨੇ ਪੰਜ ਕਰੋੜ ਅਤੇ ਛੇ ਕਰੋੜ ਰੁਪਏ ਦੇ ਵਿੱਚ ਬੋਲੀ ਲਗਾਈ ਸੀ। chandigarh ਦੇ ਇਤਿਹਾਸ ਵਿੱਚ ਕਦੇ ਵੀ ਸ਼ਹਿਰ ਦੀ ਕੋਈ ਸ਼ਰਾਬ ਦੀ ਦੁਕਾਨ ਇੰਨੀ ਮਹਿੰਗੀ ਕੀਮਤ ਤੇ ਨਹੀਂ ਵਿਕੀ। ਆਬਕਾਰੀ ਨੀਤੀ ਦੇ ਵਿੱਚ ਸਤਾਨਵੇਂ ਸ਼ਰਾਬ ਦੇ ਠੇਕੇ ਵਾਲੀਆਂ ਥਾਵਾਂ ਨਿਰਧਾਰਤ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਛਿਆਨਵੇਂ ਸ਼ਰਾਬ ਦੇ ਠੇਕੇ ਵਾਲੀਆਂ ਥਾਵਾਂ ਦੀ ਪਿਛਲੇ ਮਹੀਨੇ ਨਿਲਾਮੀ ਕੀਤੀ ਗਈ ਹੈ। ਸਿਰਫ ਸੈਕਟਰ ਵੀਹ ਦਾ ਸ਼ਰਾਬ ਦਾ ਠੇਕਾ ਬਚਿਆ ਸੀ, ਜਿਸ ਦੀ ਨਿਲਾਮੀ ਬੋਲੀ ਸ਼ੁੱਕਰਵਾਰ ਨੂੰ ਖੋਲ੍ਹੀ ਗਈ। ਇਸ ਇਕਰਾਰਨਾਮੇ ਲਈ ਕਿਸ ਨੇ ਬੋਲੀ ਲਗਾਈ ਹੈ, ਉਹ ਉੱਤਰ ਪ੍ਰਦੇਸ਼ ਤੋਂ ਬਰਜਿੰਦਰ ਸਿੰਘ ਹੈ। ਵਾਈਨ ਕੰਟਰੈਕਟ ਐਸੋਸੀਏਸ਼ਨ ਨੇ ਸ਼ਰਾਬ ਦੀ ਨਿਲਾਮੀ ਨੂੰ ਲੈ ਕੇ punjab haryana highcourt ਦੇ ਵਿੱਚ ਪਹਿਲਾਂ ਹੀ ਅਰਜ਼ੀ ਦਾਇਰ ਕਰ ਦਿੱਤੀ ਹੈ। ਠੇਕੇਦਾਰ ਐਸੋਸੀਏਸ਼ਨ ਦੇ ਪ੍ਰਧਾਨ ਦਰਸ਼ਨ ਸਿੰਘ ਕਲੇਰ ਨੇ ਦੋਸ਼ ਲਗਾਏ ਨੇ ਕਿ ਇਹ ਸ਼ਰਾਬ ਦਾ ਠੇਕਾ ਵੀ ਸਿੰਡੀਕੇਟ ਵੱਲੋਂ ਲਿਆ ਗਿਆ ਹੈ। ਜਿਨ੍ਹਾਂ ਪਰਿਵਾਰਕ ਮੈਂਬਰਾਂ ਨੇ ਪਹਿਲਾਂ ਸ਼ਹਿਰ ਵਿੱਚ ਹੋਰ ਸ਼ਰਾਬ ਦੇ ਠੇਕੇ ਲਏ ਸਨ, ਉਹਨਾਂ ਨੇ ਜਾਣਬੁੱਝ ਕੇ ਸੈਕਟਰ ਵੀਹ ਦੇ ਸ਼ਰਾਬ ਦੇ ਠੇਕੇ ਲਈ ਪਚਵੰਜਾ ਕਰੋੜ ਰੁਪਏ ਦੀ ਬੋਲੀ ਲਗਾਈ ਹੈ। ਨਿਯਮਾਂ ਅਨੁਸਾਰ ਇੱਕ ਹਫ਼ਤੇ ਦੇ ਅੰਦਰ ਸੁਰੱਖਿਆ ਰਕਮ ਦਾ ਪੰਦਰਾਂ ਪਰਸੈਂਟ ਜਮ੍ਹਾਂ ਕਰਵਾਉਣਾ ਲਾਜ਼ਮੀ ਹੁੰਦਾ ਹੈ। ਉਹਨਾਂ ਦੋਸ਼ ਲਾਇਆ ਕਿ ਜਿਸ ਵਿਅਕਤੀ ਨੇ ਇਸ ਠੇਕੇ ਲਈ ਬੋਲੀ ਲਗਾਈ ਹੈ, ਉਹ ਇਹ ਰਕਮ ਜਮ੍ਹਾਂ ਨਹੀਂ ਕਰਵਾਏਗਾ। ਇੱਕ ਸਾਜ਼ਿਸ਼ ਦੇ ਹਿੱਸੇ ਵਜੋਂ ਇਸ ਸ਼ਰਾਬ ਦੇ ਠੇਕੇ ਲਈ ਜਾਣਬੁੱਝ ਕੇ ਐਨੀ ਉੱਚੀ ਬੋਲੀ ਦਿੱਤੀ ਗਈ ਹੈ। ਸ਼ਰਾਬ ਦੇ ਠੇਕੇ ਲਈ ਬੋਲੀ ਲਗਾਉਣ ਲਈ ਬਿਨੈਕਾਰ ਨੂੰ ਪੱਚੀ ਲੱਖ ਰੁਪਏ ਦੀ ਰਕਮ ਜਮ੍ਹਾਂ ਕਰਵਾਉਣੀ ਪਏਗੀ। ਜੇਕਰ ਕੋਈ ਉੱਚੀ ਬੋਲੀ ਦੇਣ ਤੋਂ ਬਾਅਦ ਵੀ ਸੁਰੱਖਿਅਤ ਰਕਮ ਜਮ੍ਹਾਂ ਨਹੀਂ ਕਰਵਾਉਂਦਾ ਤਾਂ ਆਗਰਾ ਵਿੱਚ ਜਮ੍ਹਾਂ ਕੀਤੀ ਗਈ ਪੱਚੀ ਲੱਖ ਰੁਪਏ ਦੀ ਰਕਮ ਜ਼ਬਤ ਕਰ ਲਈ ਜਾਂਦੀ ਹੈ। ਦਰਸ਼ਨ ਸਿੰਘ ਕਲੇਰ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਸ ਮਾਮਲੇ ਦੀ ਜਾਂਚ ਕਰਨੀ ਚਾਹੀਦੀ ਹੈ ਤੇ ਕੇਸ ਦਰਜ ਕਰਨਾ ਚਾਹੀਦਾ ਹੈ। ਉਹ ਕਹਿੰਦਾ ਕਿ ਜੇਕਰ ਵੱਧ ਬੋਲੀ ਦਿੱਤੀ ਗਈ ਹੈ ਤਾਂ ਇਹ ਰਕਮ ਵੀ ਜਮ੍ਹਾਂ ਕਰਵਾਈ ਜਾਣੀ ਚਾਹੀਦੀ ਹੈ, ਪਰ ਇਹ ਰਕਮ ਜਮ੍ਹਾਂ ਨਹੀਂ ਕਰਵਾਈ ਜਾਏਗੀ ਤਾਂ ਜੋ ਭਵਿੱਖ ਵਿੱਚ ਸ਼ਰਾਬ ਦਾ ਠੇਕਾ ਖਾਲੀ ਰਹੇ। ਸੰਗਠਨ ਦੇ ਪ੍ਰਧਾਨ ਦਰਸ਼ਨ ਸਿੰਘ ਕਲੇਰ ਦਾ ਕਹਿਣਾ ਹੈ ਕਿ ਉਹ ਆਬਕਾਰੀ ਅਤੇ ਕਰ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਮਿਲੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਕੋਈ ਨਿਲਾਮੀ ਹੋਈ ਨਿਲਾਮੀ ਕਾਰਨ ਪਹਿਲਾਂ ਤੋਂ ਕੰਮ ਕਰ ਰਹੇ ਸਾਰੇ ਠੇਕੇਦਾਰ ਬੇਰੁਜ਼ਗਾਰ ਹੋ ਗਏ ਨੇ, ਜਦੋਂ ਕਿ ਇਸ ਵਾਰ ਸਾਰੇ ਸ਼ਰਾਬ ਦੇ ਠੇਕੇ ਇੱਕੋ ਹੀ ਪਰਿਵਾਰ ਦੇ ਮੈਂਬਰਾਂ ਦੇ ਨਾਮ ਤੇ ਨਿਲਾਮ ਕੀਤੇ ਗਏ ਨੇ, ਜੋ ਕਿ ਨਿਯਮਾਂ ਅਨੁਸਾਰ ਇੱਕ ਫਰਮ ਦਸ ਤੋਂ ਵੱਧ ਠੇਕੇ ਨਹੀਂ ਲੈ ਸਕਦੀ, ਪਰ ਇੱਥੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਤਾਂ ਬਹੁਤ ਵਾਰ ਅਜਿਹਾ ਹੁੰਦਾ ਕਿ ਜਿਹੜੀ ਬੋਲੀ ਆ ਉਹ ਲਗਾਈ ਜਾਂਦੀ ਹੈ, ਕਹਿ ਲਈਏ ਕਿ ਇੱਕ ਦੂਜੇ ਦੀ ਆਪਣੀ ਸ਼ਾਨ ਨੂੰ ਬਚਾਉਣ ਵਾਸਤੇ ਜਾਂ ਬਹੁਤ ਕੁਝ ਹੁੰਦਾ ਹੈ ਅਜਿਹਾ, ਜਿਸ ਕਰਕੇ ਬੋਲੀ ਹੈ ਜਿਹੜੀ ਉਹ ਦੁੱਗਣੀ ਚੌਗਣੀ ਤੋਂ ਵੀ ਕਈ ਕਈ ਗੁਣਾ ਤੱਕ ਵੱਧ ਜਾਂਦੀ ਹੈ ਤੇ ਅਖੀਰ ਫਿਰ ਅਜਿਹੇ ਲੋਕਾਂ ਦਾ ਨੁਕਸਾਨ ਵੀ ਹੋਣਾ ਜਿਹੜਾ ਲਾਜ਼ਮੀ ਹੁੰਦਾ ਹੈ। ਤੇ ਜੇਕਰ ਇਸ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਕਹਿੰਦੇ ਕਿ ਸਾਜ਼ਿਸ਼ ਨਜ਼ਰ ਆ ਰਹੀ ਹੈ ਕਿ ਕੋਈ ਸ਼ਰਾਬ ਦਾ ਠੇਕਾ ਹੋਰ ਨਾ ਲੈ ਲਵੇ, ਇਸ ਕਰਕੇ ਬੋਲੀ ਐਡੀ ਵੱਡੀ ਲਗਾ ਦਿੱਤੀ ਗਈ। ਗੱਲ ਤਾਂ ਚਾਇਆ ਚਾਰ ਕਰੋੜ ਬਾਈ ਲੱਖ ਰੁਪਏ ਦੀ ਸੀ, ਪਰ ਬੋਲੀ ਪਚਵੰਜਾ ਕਰੋੜ ਪਚਵੰਜਾ ਲੱਖ ਰੁਪਏ ਦੀ ਲਗਾ ਦਿੱਤੀ ਗਈ। ਜਿਹੜਾ ਇਸ ਦੇ ਵਿੱਚ ਗੈਪ ਹੈ, ਐਡਾ ਵੱਡਾ ਫਾਸਲਾ ਸੀ, ਉਹ ਜਾਣਬੁੱਝ ਕੇ ਰੱਖਿਆ ਗਿਆ ਕਿਉਂਕਿ ਇਹ ਰਕਮ ਜਮ੍ਹਾਂ ਨਹੀਂ ਕਰਵਾਈ ਜਾਣੀ ਉਹਨਾਂ ਵੱਲੋਂ। ਇਹ ਸਿਰਫ ਬੋਲੀ ਲੋਕਾਂ ਸਾਹਮਣੇ ਦਿੱਤੀ ਗਈ ਹੈ ਕਿ ਇਸ ਸ਼ਰਾਬ ਦੇ ਠੇਕੇ ਨੂੰ ਕੋਈ ਹੋਰ ਨਾ ਖਰੀਦ ਸਕੇ। ਇਹ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਜੋ ਪਟੀਸ਼ਨ ਦਾਇਰ ਕੀਤੀ ਗਈ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਉਸ ਦਾ ਕੀ ਫੈਸਲਾ ਸਾਹਮਣੇ ਆਉਂਦਾ ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਜੇਕਰ ਬੋਲੀ ਦੀ ਗੱਲ ਕੀਤੀ ਜਾਵੇ ਤਾਂ ਉਹ ਰਕਮ ਕੀ ਹੁਣ ਸੰਬੰਧਿਤ ਠੇਕੇਦਾਰ ਜਮ੍ਹਾਂ ਕਰਵਾਏਗਾ, ਕਦੋਂ ਤੱਕ ਕਰਵਾਏਗਾ, ਇਹ ਵੀ ਇੱਕ ਵੱਡਾ ਸਵਾਲ ਹੈ। ਪਰ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਸਮਾਜ ਵਿੱਚ ਸਾਹਮਣੇ ਆਉਂਦੀਆਂ ਨੇ ਜਿਸ ਕਰਕੇ ਅਜਿਹਾ ਕੁਛ ਵਾਪਰਦਾ ਹੈ। ਦਿਓ ਇਜਾਜ਼ਤ, ਧੰਨਵਾਦ।